ਹਾਂਜੀ ਸੰਗਤ ਜੀ, ਅੱਜ ਅਸੀਂ ਖੜ੍ਹੇ ਹਾਂ ਗੁਰਦੁਆਰਾ ਹਰਿ ਸਰ ਸਾਹਿਬ ਮੰਨਣਹਾਣੇ। ਸੋ ਆਓ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਤੇ ਚੱਲਦੇ ਅੰਦਰ ਗੁਰਦੁਆਰਾ ਹਰਿ ਸਰ ਸਾਹਿਬ ਮੰਨਣਹਾਣੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ। ਸੋ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਹਰਿ ਸਰ ਸਾਹਿਬ ਮੰਨਣਹਾਣਾ। ਸੋ ਤੁਸੀਂ ਵੀ ਦਰਸ਼ਨ ਕਰਿਓ ਸੰਗਤ ਜੀ। ਬੜੀ ਰਮਣੀਕ ਜਗ੍ਹਾ ਹੈ ਇੱਥੇ ਔਰ ਬੜੀ ਸ਼ਾਂਤੀ ਵਾਲਾ ਮਾਹੌਲ ਹੈ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲਿਆਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਗਿਆਰਾਂ, ਬਾਰਾਂ, ਤੇਰਾਂ ਮਾਰਚ, ਡੇਰਾ ਮੰਨਣਹਾਣਾ, ਜ਼ਿਲ੍ਹਾ ਹੁਸ਼ਿਆਰਪੁਰ। ਲਓ ਜੀ, ਬੜੀ ਸ਼ਾਂਤੀ ਵਾਲਾ ਮਾਹੌਲ, ਸ਼ਾਂਤੀ ਵਾਲੀ ਜਗ੍ਹਾ ਹੈ। ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲੇ, ਉਹਨਾਂ ਦੇ ਨਾਮ ਤੇ ਇਹ ਜਿਹੜੀ ਗੁਰਦੁਆਰਾ ਸਾਹਿਬ ਜਿਹੜਾ ਹੈਗਾ। ਸੋ ਆਪਾਂ ਅੰਦਰ ਵੀ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਅੰਦਰ। ਗੱਲ ਹਰੇਕ ਸਾਲ ਇੱਥੇ ਕੁਸ਼ਤੀ ਮੁਕਾਬਲੇ ਵੀ ਕਰਾਏ ਜਾਂਦੇ ਹਨ ਤੇ ਖੂਨਦਾਨ ਕੈਂਪ ਵਗੈਰਾ ਵੀ ਲਗਾਏ ਜਾਂਦੇ ਹਨ। ਸੋ ਆਪਾਂ ਚੱਲਦੇ ਅੰਦਰ, ਸੋ ਤੁਹਾਨੂੰ ਕਰਾਉਂਦੇ ਦਰਸ਼ਨ ਅੰਦਰ। ਵਾਹਿਗੁਰੂ।
ਸੋ ਬੜੀ ਆਲੀਸ਼ਾਨ ਇਮਾਰਤ। ਵਾਹਿਗੁਰੂ ਜੀ। ਲਓ ਜੀ, ਬਹੁਤ ਵਧੀਆ ਆਲੀਸ਼ਾਨ ਇਮਾਰਤ ਆ, ਬਹੁਤ ਤਕੜੀ ਇਮਾਰਤ ਆ ਜੀ।
ਸੋ ਸੰਗਤ ਜੀ, ਗੁਰਦੁਆਰੇ ਉੱਤੇ ਗੁੰਬਦ ਜਿਹੜੇ ਬਣੇ ਆ ਉਹ ਦੇਖਣ ਯੋਗ ਹਨ। ਬਹੁਤ ਵੱਡੇ ਵੱਡੇ ਗੁੰਬਦ ਬਣੇ ਹੋਏ ਹਨ।
ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲਿਆਂ ਦੀ ਜੀਵਨ ਗਾਥਾ ਜੀ। ਗੁਰਦੁਆਰਾ ਮੰਨਣਹਾਣਾ, ਪਿੰਡ ਮੰਨਣਹਾਣਾ, ਨੇੜੇ ਕੋਟ ਫਤੂਹੀ। ਸੋ ਜੋ ਨਹਿਰ ਦੇ ਲਾਗੇ ਨਾਲ ਨਾਲ ਚੱਲਦੇ ਹੋਈਏ ਤੇ ਇਹ ਸਥਾਨ ਜਿੱਥੇ ਕੁਸ਼ਤੀ ਦੇ ਬਹੁਤ ਵੱਡੇ ਦੰਗਲ ਹੁੰਦੇ ਆ। ਸੋ ਕੁਸ਼ਤੀ ਕਰਕੇ ਵੀ ਇਹ ਜਿਹੜਾ ਮੰਨਣਹਾਣਾ ਇਹ ਕਾਫੀ ਮਸ਼ਹੂਰ ਹੈ।
ਹਾਂਜੀ ਸੰਗਤ ਜੀ, ਕਿਤੇ ਮੌਕਾ ਮਿਲੇ ਤੇ ਜ਼ਰੂਰ ਦਰਸ਼ਨ ਕਰਿਓ। ਭਾਈ, ਇੱਥੇ ਕੁਸ਼ਤੀ ਮੁਕਾਬਲੇ ਹੁੰਦੇ ਨਾ? ਅੱਛਾ, ਆ ਉੱਥੇ ਲਿਖਿਆ।